ਹਰਪਾਲ ਕੌਰ ਜੀ, ਅੱਜ ਜਿਹੜੀਆਂ ਮੀਟਿੰਗਾਂ ਤੁਸੀਂ ਕਰਾ ਰਹੇ ਹੋ ਪਿੰਡਾਂ ਦੇ ਵਿੱਚ ਲਗਾਤਾਰ ਚੱਲ ਰਹੀ ਆ, ਕਿਹੜੇ ਮਸਲੇ ਤੇ ਨੇ?
ਉਹ ਜੀ ਇੱਕ ਕੇਂਦਰ ਨੇ ਨਾ ਬਿੱਲ ਪੇਸ਼ ਕੀਤਾਗਾ, ਮਨਰੇਗਾ ਨੂੰ ਖਤਮ ਕਰਿਆ ਗਿਆਗਾ ਤੇ ਜਿਹੜਾ ਨਵਾਂ ਆ ਰਿਹਾ ਉਹ ਇੱਕ ਲਫਾਫਾ ਗਾ, ਉਹਦੇ ਵਿੱਚੋਂ ਸਾਨੂੰ ਨਹੀਂ ਪਤਾ ਕੀ ਨਿਕਲਣਾਗਾ। ਮੀਟਿੰਗ ਆ ਇਹ ਕਰਾ ਰਹੇ ਆ ਵੀ ਜਿਹੜੀ ਸਾਡੀ ਮਨਰੇਗਾ ਗੀ, ਸਾਨੂੰ ਉਹੀ ਐਕਟ ਚਾਹੀਦਾ, ਉਹੀ ਸਾਨੂੰ ਮਨਰੇਗਾ ਚਾਹੀਦੀ ਆ। ਹੁਣ ਪਿੰਡਾਂ ਦੇ ਲੋਕਾਂ ਨੂੰ ਅਸੀਂ ਜਾਗਰੂਕਤਾ ਦੇ ਰਹੇ ਹਾਂਗੇ ਵੀ ਆਪਦੇ ਹੱਕਾਂ ਲਈ ਖੜੇ ਹੋਵੋ, ਅਸੀਂ ਮੁੜ ਮਨਰੇਗਾ ਨੂੰ ਦੁਬਾਰੋਂ ਵਾਪਸ ਲੈ ਸਕੀਏ ਕੇਂਦਰ ਤੋਂ। ਕੇਂਦਰ ਦੀਆਂ ਮਾੜੀਆਂ ਨੀਤੀਆਂ, ਕਿਉਂਕਿ ਕੇਂਦਰ ਨੇ ਪੁੱਛਿਆ ਤੱਕ ਨਹੀਂ ਮਜ਼ਦੂਰਾਂ ਨੂੰ ਵੀ ਅਸੀਂ ਕਿਹਦੇ ਵਿੱਚ ਐਕਟ ਤੁਹਾਡਾ ਖਤਮ ਕਰ ਰਹੇ ਹਾਂ, ਇਹਨੂੰ ਕਰੀਏ ਕਿ ਨਾ ਕਰੀਏ, ਕਿਉਂਕਿ ਮਨਰੇਗਾ ਬਿਲਕੁਲ ਖਤਮ ਕਰਤੀ ਉਹਨਾਂ ਨੇ। ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗਾ ਵੀ ਮਨਰੇਗਾ ਹੁਣ ਹੈਗੀ ਹੈਗੀ। ਜਿਹੜਾ ਬਿੱਲ ਉਹਨਾਂ ਨੇ ਪੇਸ਼ ਕਰਿਆ ਉਹਦੇ ਵਿੱਚ ਮਨਰੇਗਾ ਬਿਲਕੁਲ ਖਤਮ ਆ ਗਈ, ਨਵੀਂ ਕੀ ਹੈਗਾ ਉਹ ਇੱਕ ਲਫਾਫਾ, ਉਹਦਾ ਸਾਨੂੰ ਕੁਝ ਨਹੀਂ ਪਤਾ ਹੈਗਾ। ਪਿੰਡਾਂ ਦੇ ਲੋਕਾਂ ਨੂੰ ਅਸੀਂ ਇਕੱਠੇ ਕਰਕੇ ਅਸੀਂ ਇੱਕ ਸੈਂਟਰ ਦੇ ਖਿਲਾਫ, ਕੇਂਦਰ ਦੇ ਖਿਲਾਫ ਇੱਕ ਜੰਗ ਲੜਾਂਗੇ ਹੁਣ ਅਸੀਂ ਆਪਦੀ ਮਨਰੇਗਾ ਨੂੰ, ਆਪਦੇ ਰੁਜ਼ਗਾਰ ਨੂੰ ਬਚਾਉਣ ਵਾਸਤੇ।
ਇਹ ਤੁਸੀਂ ਹੋਰ ਇਹ ਤੋਂ ਇਲਾਵਾ ਇਹ ਮੀਟਿੰਗਾਂ ਕਰਾ ਕੇ ਕੋਈ ਵੱਡੇ ਇਕੱਠ ਵੀ ਕਰਨ ਦੀ ਹੈਗਾ ਕਿ ਹੋਰ ਜਥੇਬੰਦੀਆਂ ਨੇ ਕਿ ਤੁਹਾਡੀ ਜਥੇਬੰਦੀ?
ਨਹੀਂ ਨਹੀਂ, ਸਾਰੀਆਂ ਜਥੇਬੰਦੀਆਂ, ਜੋ ਵੀ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇ, ਸਾਰੀ ਇਹਦੇ ਉੱਤੇ ਲੜਨਗੇ, ਕਿਉਂਕਿ ਇਹ ਇੱਕ ਰੁਜ਼ਗਾਰ ਹੈਗਾ। ਇਹਦੇ ਵਿੱਚ ਕਿਸਾਨ ਭਾਈਚਾਰਾ ਵੀ ਆਊਗਾ, ਇਹਦੇ ਵਿੱਚ ਮੁਲਾਜ਼ਮ ਭਾਈਚਾਰਾ ਵੀ ਆਊਗਾ, ਇਹਦੇ ਵਿੱਚ ਸਾਰੇ ਹੀ ਆਉਣਗੇ, ਕਿਉਂਕਿ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਕੇਂਦਰ ਹਮੇਸ਼ਾ ਮਾੜੀਆਂ ਨੀਤੀਆਂ ਅਪਣਾਉਂਦਾ ਰਹਿੰਦਾ ਗਾ। ਪਹਿਲੇ ਇਹਨਾਂ ਨੇ ਇੱਕ ਖੇਤੀ ਕਾਨੂੰਨ ਲਿਆਂਦੇ ਤੇ ਤਿੰਨ, ਉਦੋਂ ਵੀ ਮਜ਼ਦੂਰ ਕਿਸਾਨ ਇਕੱਠੇ ਹੋ ਕੇ ਲੜੇ ਤਾਂ ਉਹ ਰੱਦ ਕਰਾਏ। ਇਹ ਵੀ ਸਾਨੂੰ ਉਹ ਆ ਗਈ ਵਿਸ਼ਵਾਸ ਆ ਸਾਨੂੰ ਆਪਦੇ ਆਪ ਤੇ ਵੀ ਅਸੀਂ ਲੜਾਂਗੇ ਤਾਂ ਇਹਦੇ ਉੱਤੇ ਅਸੀਂ ਜਿੱਤ ਹਾਸਲ ਕਰਾਂਗੇ।
ਇਹ ਕੋਈ ਵੱਡਾ ਇਕੱਠ ਕਰਨ ਦਾ ਕੋਈ ਹੈਗੀ ਰੱਖੀ ਤਰੀਕ ਕੋਈ ਐ?
ਹਾਂਜੀ, ਅਸੀਂ 23 ਤਰੀਕ ਨੂੰ ਅਸੀਂ ਐਸਡੀਐਮ ਸਾਹਿਬ ਨੂੰ, ਸੁਨਾਮ ਨੂੰ ਅਸੀਂ ਆਪਦਾ ਮੰਗ ਪੱਤਰ ਸੌਂਪਾਂਗੇ। ਉਸ ਤੋਂ ਬਾਅਦ ਅਸੀਂ ਮੀਟਿੰਗਾਂ ਕਰਾ ਕੇ ਅਸੀਂ ਇੱਕ ਵੱਡਾ ਇਕੱਠ ਕਰਾਂਗੇ। ਉਹਦੇ ਵਿੱਚ ਕੀ ਵਿਚਾਰ ਆਗਾ, ਕਿੱਥੇ ਬਹਿਨੇ ਆਗੇ, ਕਿੱਥੇ ਕੀ ਕਰਦੇ ਆ, ਉਹ ਅਸੀਂ ਅਗਲੀ ਆ।
ਇਹ ਮੰਗ ਪੱਤਰ ਸਾਰੇ ਪੰਜਾਬ 'ਚ ਦਿੱਤੇ ਜਾਣਗੇ?
ਹਾਂਜੀ, ਇਹ ਸਾਰੇ ਪੰਜਾਬ ਦੇ ਵਿੱਚ ਦਿੱਤੇ ਜਾਣਗੇ।
ਓਕੇ।